ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਰਮਨ ਕਰ ਲੈ।
ਪਿੱਛੇ ਪਿੱਛੇ।
ਕਰਨ ਭਾਈ, ਤੁਸੀਂ ਆਪਣਾ ਨਾਰੇ
ਪਿੱਛੇ ਪਿੱਛੇ ਬਾਵਲੇ ਛੋੜ ਲਈ।
ਇਹਨਾਂ ਨੂੰ ਜੇ ਨਹੀਂ ਬੋਲਿਆ ਜਾਂਦਾ ਤੇ ਨਾਰੇ ਕੱਢੀ ਜਾਵਾਂਗੇ। ਰਾਜ ਕਰੇਗਾ ਖਾਲਸਾ, ਹੁਣ ਰਾਜ ਹੁੰਦਾ ਖਾਲਸੇ ਦਾ ਹੀ ਅੱਗੇ। ਹੁਣ ਆਓ ਬੇਨਤੀ।
ਆਹ ਟਰਨ ਕਰਕੇ ਨਾ ਅੱਗੇ ਉਹ ਚੌਂਕ ਆਏਗਾ ਜਿੱਥੇ ਦੁਕਾਨ ਹੈ।
ਉੱਧਰ ਵੇਖੋ, ਸਮੂਹ ਸਮੁੱਚਾ ਨਗਰ ਜਿਹੜਾ ਹੈ, ਉਸ ਦੇ ਪਰਛਾਏ ਅੱਜ ਰੋਜ਼ ਕੈਂਡਲ ਮਾਰਚ ਕੱਢ ਰਹੇ ਆ। ਜਿੱਥੇ ਜਿੱਥੇ ਤੱਕ ਆਵਾਜ਼ ਸੁਣਦੇ ਹੋ, ਭਜਾਓ ਭਈਏ, ਭਜਾਓ ਭਈਏ, ਭਜਾਓ ਭਈਏ, ਭਜਾਓ ਭਈਏ, ਭਜਾਓ। ਪੰਜਾਬ ਏਕਤਾ, ਪੰਜਾਬ ਏਕਤਾ, ਪੰਜਾਬ ਏਕਤਾ, ਪੰਜਾਬ ਏਕਤਾ, ਪੰਜਾਬ ਏਕਤਾ। ਭਈਏ ਭਜਾਓ, ਭਈਏ, ਭਈਏ ਭਜਾਓ, ਭਈਏ ਭਜਾਓ। ਪੰਜਾਬ ਏਕਤਾ, ਪੰਜਾਬ ਏਕਤਾ। ਉਹ ਪੀ ਲੈ ਸਹੀ ਸਭ ਕਰਕੇ ਸਾਬੂ। ਆਦੀ ਲੋੜ ਤੂੰ ਹੀ ਕੋਈ ਉਹਦਾ ਜਿਹੜਾ ਇੱਕ ਭਈਏ ਨੇ ਹੋਣ ਕਰਕੇ ਇਹ ਹਾਲਾਤ ਹੋ ਰਹੇ ਨੇ ਕਰਕੇ ਕੰਮ ਆਪਣਾ ਰੈਗੂਲਰ ਪਾਰ ਹੋਏ ਨੇ, ਕੋਈ ਪ੍ਰੋਬਲਮ ਨਹੀਂ, ਕੁਛ ਨਹੀਂ। ਤੇ ਬੇਨਤੀ ਹੈ ਭਾਈ, ਜਿਹੜੇ ਵੀ ਨਗਰ ਵਾਸੀ ਆਪਣਾ ਮਕਾਨ ਕਿਰਾਏ ਤੇ ਦਿੱਤਾ ਹੋਇਆ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ।
ਉਹਨਾਂ ਹੁਣ ਕਿਸੇ ਦਾ ਨਾਮ ਦਾ ਮੁਹਤਾਜ ਨਹੀਂ ਹੈਗਾ। ਆਪਾਂ ਅੱਜ ਗੱਲ ਕਰੀਏ ਕੈਂਡਲ ਮਾਰਚ ਨੂੰ ਲੈ ਕੇ ਤੁਸੀਂ ਅਲੀਪੁਰ ਰਾਈਆਂ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੂੰਗਾ ਜੀ ਵੀ ਜੋ ਵੀ ਚੀਜ਼ ਪੰਜਾਬ ਜਾਂ ਪੰਜਾਬੀਅਤ ਲਈ ਠੀਕ ਨਹੀਂ ਹੈਗੀ, ਉਹਨੂੰ ਕੱਢ ਕੇ ਪੰਜਾਬ ਤੋਂ ਬਾਹਰ ਮਾਰਾਂਗੇ। ਨਾ ਪੰਜਾਬ 'ਚ ਰਹਿਣ ਦੇਵਾਂਗੇ ਤੇ ਨਾ ਪੰਜਾਬ 'ਚ ਵਸਣ ਦੇਵਾਂਗੇ।
ਅੱਜ ਮੈਂ ਕਿਸੇ ਲੀਡਰ ਦੇ ਹਿਸਾਬ ਨਾਲ ਉਰੇ ਨਹੀਂ ਆਇਆ ਵੀ ਮੈਂ ਇਸ ਪਾਰਟੀ ਦਾ, ਮੈਂ ਉਸ ਪਾਰਟੀ ਦਾ। ਮੈਂ ਅੱਜ ਪੰਜਾਬੀ ਵਜੋਂ ਆਇਆ। ਬਾਬਾ ਜੈਮਲ ਸਿੰਘ ਜੀ ਨੇ ਹੁਕਮ ਕੀਤਾ ਹੈ ਪੰਜਾਬ ਲਈ, ਪੰਜਾਬੀਅਤ ਲਈ, ਕਿਸੇ ਵੀ ਧਰਮ ਕਰਮ ਦੇ ਕੰਮ ਲਈ ਇਹਨਾਂ ਨੂੰ ਤੁਸੀਂ ਹਮੇਸ਼ਾ ਸਭ ਤੋਂ ਅੱਗੇ ਖੜੇ ਦੇਖਿਆ ਹੋਵੇਗਾ। ਹਰ ਧਰਮ ਕਰਮ ਦੇ ਕੰਮ ਵਿੱਚ ਇਹ ਸਭ ਤੋਂ ਅੱਗੇ ਹੁੰਦੇ ਨੇ ਤੇ ਅੱਜ ਵੀ ਜਿਹੜਾ ਇਹ ਕੈਂਡਲ ਮਾਰਚ ਕੱਢੀ ਜਾ ਰਹੀ ਹੈ, ਇਹ ਪੰਜਾਬ ਤੇ ਪੰਜਾਬੀਅਤ ਲਈ ਉਹ ਕੱਢੀ ਜਾ ਰਹੀ ਹੈ। 5 ਸਾਲ ਦੇ ਬੱਚੇ ਨੂੰ ਮਾਰ ਦਿੱਤਾ ਗਿਆ ਤੇ ਬਾਬਾ ਜੀ ਨੂੰ ਬਿਲਕੁਲ ਸਹੀ ਕਿਹਾ, ਉਹਨੂੰ ਅਜਿਹਾ ਸਬਕ ਸਿਖਾਉਣਾ ਚਾਹੀਦਾ ਹੈ ਵੀ ਪੰਜਾਬ ਦੇ ਵਿੱਚ ਦੁਬਾਰਾ ਕਿਸੇ ਦੀ ਐਸੀ ਹਿੰਮਤ ਵੀ ਨਾ ਹੋ ਸਕੇ, ਉਹ ਸੋਚ ਵੀ ਨਾ ਸਕੇ।
ਜੇ ਆਪਾਂ ਗੱਲ ਕਰੀਏ ਪ੍ਰਵਾਸੀਆਂ ਦੀ ਗੱਲ ਕਰੀਏ, ਜੇ ਜਿਹੜਾ ਕੁਛ ਕਰਮ ਹੋਇਆ ਹੈ, ਤਾਂ ਪ੍ਰਵਾਸੀਆਂ ਨੂੰ ਉਰੇ ਰਹਿਣ ਦੀ ਕਿਵੇਂ ਜਾਂ ਲੋਕਾਂ ਨੇ ਲਿਖਿਆ ਹੋਇਆ, ਹੋਰਾਂ ਗ੍ਰਾਮ ਪੰਚਾਇਤਾਂ ਨੇ ਮਤੇ ਪਾਏ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਦੇ ਵਿੱਚ ਕੋਈ ਪ੍ਰਵਾਸੀ ਅੱਜ ਤੋਂ ਨਹੀਂ, ਬਹੁਤ ਟਾਈਮ ਤੋਂ ਰਹਿ ਰਹੇ ਸੀਗੇ, ਆਪਣੀ ਰੋਜ਼ੀ ਰੋਟੀ ਕਮਾਉਂਦੇ ਸੀਗੇ। ਕਦੀ ਪੰਜਾਬ ਵਿੱਚ ਇਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ, ਤੰਗ ਨਹੀਂ ਕੀਤਾ। ਪਰ ਜੇ ਹੁਣ ਇਹ ਆ ਕੇ ਆਪਣਾ ਗਲਾ ਫੜਨਗੇ ਤਾਂ ਕਿਵੇਂ ਰਹਿਣ ਦੇ ਦਾਂਗੇ ਇਹਨਾਂ ਨੂੰ ਉਰੇ? ਪੰਜਾਬ ਤੇ ਪੰਜਾਬੀਅਤ ਤੇ ਜੇ ਕੋਈ ਖਤਰਾ ਹੈ ਤਾਂ ਕੱਢ ਕੇ ਮਾਰਾਂਗੇ। ਬਾਬਾ ਜੈਮਲ ਸਿੰਘ ਵਰਗੀਆਂ ਸ਼ਖਸੀਅਤਾਂ ਸਾਡੇ ਨਾਲ ਨੇ, ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਪੰਜਾਬ ਜਾਂ ਪੰਜਾਬੀਅਤ ਤੇ ਕੋਈ ਗੱਲ ਆਵੇ।
ਜੇ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਸਿਰਫ ਕੰਮ ਕਰ ਸਕਦੇ ਆ ਤਾਂ ਡੇਰਾ ਨਹੀਂ ਰੱਖ ਸਕਦੇ ਆ ਜਾਂ ਰਜਿਸਟਰੀ ਨਹੀਂ ਕਰਾ ਸਕਦੇ ਕਿਸੇ ਦੀ, ਉਹਨੂੰ ਕਿਵੇਂ ਦੇਖਦੇ ਹੋ? ਤੇ ਇਹ ਸਾਰੇ ਇਹਦੇ ਮਤੇ ਪਏ ਹੋਏ ਆ।
ਮੈਂ ਕਹਿੰਦਾ ਜੀ, ਜੇ ਇਹੋ ਜਿਹੇ ਕੰਮ ਕਰਾਂਗੇ ਤਾਂ ਡੇਰਾ ਵੀ ਭੁੱਲ ਜਾਣ ਪੰਜਾਬ ਚੋਂ, ਪੰਜਾਬ ਦਾ ਨਾਂ ਵੀ ਲੈ ਕੇ ਦਿਖਾ ਦੇਣ, ਬਿਲਕੁਲ ਵੀ ਨਹੀਂ। ਇਹ ਜੋ ਕੀਤਾ ਹੈ ਪੰਜਾਬ 'ਚ, ਉਹ ਪੰਜਾਬੀ ਅਸੀਂ ਬਿਲਕੁਲ ਨਹੀਂ ਸਹਿਣ ਕਰਾਂਗੇ।
ਇਹ ਜਿਹੜਾ ਜਾਗਰੂਕਤਾ ਕੈਂਪ ਹੈ, ਜਿਹੜਾ ਜਾਗਰੂਕਤਾ ਜਿਵੇਂ ਕਿਤੇ ਮੋਟੇ ਤੇ ਜਗਾ ਕੇ ਕਦ ਤੱਕ ਅਸੀਂ ਇਹ ਲਗਾਉਂਦੇ ਰਹਾਂਗੇ?
ਜਗਾਵਾਂਗੇ ਜੀ, ਸਰਕਾਰ ਨੂੰ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਬੱਚਾ ਗਿਆ ਹੈ, ਬਾਬਾ ਜੀ ਨੇ ਅੱਜ ਪਾਠ ਕੀਤਾ ਹੈ, ਅਰਦਾਸ ਕੀਤਾ ਹੈ, ਸਾਰੇ ਭਾਵੁਕ ਲੋਕ ਹੋ ਕੇ ਉਰੇ ਇਕੱਠੇ ਹੋਏ ਆ। ਇਹ ਕੋਈ ਸਿਆਸੀ ਲੋਕ ਨਹੀਂ ਹੈਗੇ, ਇਹ ਸਭ ਉਹ ਲੋਕ ਨੇ ਜਿਹੜੇ ਪੰਜਾਬ ਤੇ ਪੰਜਾਬੀਅਤ ਲਈ ਸੋਚ ਰਹੇ ਨੇ। ਤੇ ਇੱਕ 5 ਸਾਲ ਦਾ ਬੱਚਾ ਪੂਰਾ ਹੋ ਗਿਆ, ਉਹ ਬੱਚੇ ਵਾਸਤੇ ਆਏ ਨੇ, ਉਹਦੇ ਲਈ ਅਰਦਾਸ ਕਰਨ ਆਏ ਨੇ। ਇਹਨਾਂ ਤੋਂ ਤੁਹਾਨੂੰ ਇੱਕ ਵੀ ਬੰਦਾ ਸਿਆਸੀ ਨਹੀਂ ਦਿਖੂਗਾ। ਤਾਂ ਇਹ ਗੱਲ ਹੈਗੀ ਹੈ ਆਪਣੇ ਪੰਜਾਬ ਦੀ, ਆਪਣੀ ਪੰਜਾਬੀਅਤ ਦੀ, ਵੀ ਆਪਾਂ ਜੇ ਕੋਈ ਥ੍ਰੈਟ ਹੈ, ਕੋਈ ਗਲੇ ਨੂੰ ਪਏਗਾ ਤਾਂ ਉਹ ਨਹੀਂ ਅਸੀਂ ਬਰਦਾਸ਼ਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਹਰਵੀਰ ਸਿੰਘ 5 ਸਾਲ ਦਾ ਬੱਚਾ ਜਿਹੜਾ ਹੈ, ਉਸ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤੇ ਉਸ ਦੇ ਵਾਸਤੇ ਅਸੀਂ ਅੱਜ ਪਿੰਡ ਅਲੀਪੁਰ ਰਾਈਆਂ, ਗੁਰਦੁਆਰਾ ਦੁੱਧਾ ਧਾਰੀ, ਸਮੁੱਚਾ ਨਗਰ ਅੱਜ ਇੱਥੋਂ ਅਰਦਾਸ ਕੀਤੀ। ਅਸੀਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ, ਸਿਮਰਨ ਕੀਤਾ ਹੈ, ਉਹਦੀ ਸ਼ਾਂਤੀ ਵਾਸਤੇ, ਆਤਮਾ ਦੇ ਵਾਸਤੇ। ਤੇ ਇੱਥੋਂ ਹੁਣ ਅਸੀਂ ਜਿਹੜਾ ਕੈਂਡਲ ਮਾਰਚ ਕਰਨਾ ਹੈ, ਪੈਦਲ ਚੱਲਣਾ ਹੈ ਤੇ ਉਹਦੇ ਹੱਕ ਵਿੱਚ ਕਰਨਾ ਹੈ ਵੀ ਇਨਸਾਫ ਮਿਲੇ ਉਹਦੇ ਮਾਪਿਓ ਨੂੰ। ਜਿਵੇਂ ਉਸ ਬੱਚੇ ਦਾ ਕਤਲ ਕੀਤਾ ਬੜੀ ਬੇਰਹਿਮੀ ਦੇ ਨਾਲ, ਉਸ ਹਤਿਆਰੇ ਨੂੰ ਫਾਂਸੀ ਦੀ ਸਜ਼ਾ ਹੋਵੇ, ਇਹ ਸਾਡੀ ਮੰਗ ਹੈ, ਇਹ ਸਾਡਾ ਮੈਸੇਜ ਹੈ ਕਿ ਅਸੀਂ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤੇ ਵੀ ਨੱਥ ਪਾਈ ਜਾਵੇ ਇਹੋ ਜਿਹੇ ਹਥਿਆਰਿਆਂ ਤੇ। ਇਹ ਸਾਡਾ ਮੈਸੇਜ ਹੈ ਸਰਕਾਰਾਂ ਨੂੰ ਵੀ। ਤੇ ਜਿਵੇਂ ਕਿ ਉਸ ਬੱਚੇ ਦਾ ਕਤਲ ਕੀਤਾ ਸੀ, ਨਾਲ ਦੀ ਨਾਲ ਕਾਊਂਟਰ ਹੋਣਾ ਚਾਹੀਦਾ ਸੀ ਉਹਦਾ ਕਾਊਂਟਰ। ਆਪਾਂ ਵੇਖਦੇ ਹਾਂ ਵੀ ਕੋਈ ਨੌਜਵਾਨ ਕਿਤੇ ਬੈਂਕ ਲੁੱਟਦੇ ਨੇ, ਕਿਤੇ ਕੀ ਹੁੰਦਾ ਹੈ ਤੇ ਉਹਦਾ ਕਾਊਂਟਰ ਕਰਦੇ ਨੇ ਜਿਹੜੇ ਪੁਲਿਸ ਵਾਲੇ। ਇਹਦਾ ਕਾਊਂਟਰ ਕਿਉਂ ਨਹੀਂ ਕੀਤਾ ਗਿਆ? ਸਾਡੀ ਇਹ ਸਭ ਮੰਗ ਹੈ ਤੇ ਕਾਊਂਟਰ ਹੋਣਾ ਚਾਹੀਦਾ, ਉਹਦਾ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ। ਇਸ ਮੈਸੇਜ ਨੂੰ ਲੈ ਕੇ ਅੱਜ ਅਸੀਂ ਪਿੰਡ ਅਲੀਪੁਰ ਰਾਈਆਂ, ਸਮੁੱਚਾ ਨਗਰ, ਸਮੁੱਚੇ ਨੌਜਵਾਨ ਸਾਰੇ ਇੱਥੋਂ ਕੈਂਡਲ ਮਾਰਚ ਕੱਢਦੇ ਆ ਤੇ ਕੋੜਾ ਸਾਹਿਬ ਜੀ ਵਿਸ਼ੇਸ਼ ਤੌਰ ਤੇ ਆਏ ਨੇ, ਨੌਜਵਾਨ ਆਏ ਨੇ। ਇਹ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ ਜੀ।
ਕਿੱਥੋਂ ਲੈ ਕਿੱਥੇ ਕਰਨਾ?
ਇਹ ਸਾਰੇ ਪਿੰਡ ਦੀ ਫਿਰਨੀਆਂ ਤੇ, ਸਾਰੇ ਪਿੰਡ ਦੇ, ਬਹੁਤ ਵੱਡਾ ਪਿੰਡ ਹੈ ਸਾਡਾ ਅਲੀਪੁਰ ਰਾਈਆਂ, ਸਾਰੀ ਫਿਰਨੀਆਂ ਤੇ ਕੈਂਡਲ ਮਾਰਚ, ਮੋਮਬੱਤੀਆਂ ਲੈ ਕੇ ਅਸੀਂ ਇਹ ਕੈਂਡਲ ਮਾਰਚ ਆਰੰਭ ਕਰ ਰਹੇ ਹਾਂ। ਹਾਂਜੀ।
ਆਪਣੇ ਇਲਾਕਾ ਨੂੰ ਕੀ ਅਪੀਲ ਕਰਦੇ ਹੋ ਇਸ ਕੈਂਡਲ ਮਾਰਚ ਨੂੰ ਲੈ ਕੇ ਔਰ ਇਹਦਾ ਬਚਨ?
ਅਸੀਂ ਨਗਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਵੀ ਜਾਗਰਤ ਹੋਵੋ। ਕੈਂਡਲ ਦਾ ਮਤਲਬ ਇਹੀ ਹੁੰਦਾ ਜਾਗਰੂਕਤਾ, ਵੀ ਆਪਣੇ ਜਿਵੇਂ ਪ੍ਰਵਾਸੀ ਬੈਠੇ ਨੇ ਇੱਥੇ, ਕਿਰਾਇਆਂ ਤੇ ਕਮਰੇ ਦਿੱਤੇ ਨੇ, ਸਭ ਤੋਂ ਜ਼ਿਆਦਾ ਭਈਆ ਸਾਡੇ ਪਿੰਡ ਵਿੱਚ ਹੈ। ਇੰਨਾ ਲੁਧਿਆਣੇ 'ਚ ਨਹੀਂ ਹੋਣਾ ਜਿੰਨਾ ਭਈਆ ਸਾਡੇ ਪਿੰਡ ਦੇ ਵਿੱਚ ਹੈ। ਮਤਲਬ 400-500 ਘਰ ਨੇ ਜਿਹੜੇ ਜਿਨ੍ਹਾਂ ਨੇ ਕਮਰੇ ਦਿੱਤੇ ਹੋਏ ਨੇ ਤੇ ਕਿਰਾਏ ਤੇ ਜਿਹੜੇ ਦਿੱਤੇ ਨੇ, ਆਪਣੀ ਜ਼ਿੰਮੇਵਾਰੀ ਤੇ ਰੱਖਣ ਜਾਂ ਇਹਨਾਂ ਦੇ ਟਿਕਟਾਂ ਕਟਾਉਣ, ਇਹਨਾਂ ਨੂੰ ਵਾਪਸ ਭੇਜਿਆ ਜਾਵੇ ਆਪਣੇ ਦੇਸ਼ ਵਿੱਚ। ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਨਗਰ ਵਾਸੀਆਂ ਨੂੰ। ਬਾਕੀ ਨਗਰ ਵਾਸੀ ਸਾਰੇ ਜਾਗ ਪਏ।